ਜੋ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਜੀ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਸਾਡੇ ਪੱਖੋਵਾਲ ਪਿੰਡ ਦੇ ਵਿੱਚ ਸਰਚ ਅਪਰੇਸ਼ਨ ਕੀਤਾ ਗਿਆ ਸੀ। ਸਾਡੇ ਵਿੱਚ ਸਰਦਾਰ ਡਿਪਟੀ ਸਾਹਿਬ ਸਾਡੇ ਦਾਖੇ ਤੋਂ ਆਏ ਨੇ ਆਪਣੀ ਸਮੁੱਚੀ ਟੀਮ ਲੈ ਕੇ, ਉਹਨਾਂ ਦੇ ਨਾਲ SHO ਸਾਡੇ ਸੁਧਾਰ ਤੋਂ ਜਸਵਿੰਦਰ ਸਿੰਘ ਜੀ। ਤੇ ਇਹਨਾਂ ਨੂੰ ਆਪਾਂ ਪੁੱਛਾਂਗੇ ਸਰ ਜੀਆਂ ਨੂੰ ਵੀ ਜਿਹੜੇ ਇਹ ਪੱਖੋਵਾਲ ਦੇ ਵਿੱਚ ਅੱਜ ਸਰਚ ਅਪਰੇਸ਼ਨ ਕੀਤਾ ਗਿਆ, ਵੀ ਉਹਦੇ ਵਿੱਚ ਕੀ ਕੋਈ ਮਤਲਬ ਜਿਹੜੇ ਜਿਨ੍ਹਾਂ ਤੇ ਸ਼ੱਕ ਸੀਗੀ, ਉਹਨਾਂ ਚੋਂ ਕੋਈ ਨੌਜਵਾਨ ਮਿਲੇ ਨੇ ਜਾਂ ਮਤਲਬ ਉਹਨਾਂ ਕੋਲੋਂ ਕੋਈ ਪ੍ਰਾਪਤੀ ਹੋਈ ਹੈ ਕਿਸੇ ਚਿੱਟੇ ਦੀ। ਸਰ ਜੀ, ਜਿਹੜੀ ਤੁਸੀਂ ਅੱਜ ਇਹ ਪਿੰਡ ਪੱਖੋਵਾਲ ਸਰਚ ਅਪਰੇਸ਼ਨ ਕੀਤਾ ਜੀ, ਇਹਦੇ ਬਾਰੇ ਸਾਨੂੰ ਦੱਸੋਗੇ ਜੀ?
ਅੱਜ ਜੀ ਮਿਤੀ 18 ਮਾਰਚ 2025, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਤਹਿਤ ਨਸ਼ਿਆਂ ਦੇ ਖਿਲਾਫ ਕਾਰਵਾਈ ਵਿੱਢੀ ਗਈ ਹੈ, ਜਿਸ ਦੇ ਤਹਿਤ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੱਖੋਵਾਲ ਦੇ ਵਿੱਚ ਕੁਝ ਓਵਰਡੋਜ਼ ਦੇ ਨਾਲ ਮਰੀਜ਼ ਪੀੜਤ ਸੀਗੇ।
ਠੀਕ ਹੈ ਜੀ।
ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਸੋਰਸਿਸ ਤੋਂ ਇਨਫੋਰਮੇਸ਼ਨ ਲੈ ਕੇ ਸ਼ੱਕ ਦੇ ਆਧਾਰ ਤੇ ਸਾਨੂੰ ਕਾਫੀ ਲਿਸਟਾਂ ਵੀ ਪ੍ਰੋਵਾਈਡ ਹੋਈਆਂ ਸੀਗੀਆਂ ਕਿ ਇਹ ਬੰਦੇ ਨਸ਼ੇ ਦਾ ਕਾਰੋਬਾਰ ਕਰਦੇ ਨੇ, ਜਿਸ ਦੇ ਤਹਿਤ ਅੱਜ ਦਾਖਾ ਸਬ ਡਿਵੀਜ਼ਨ ਦੇ ਥਾਣਾ ਸੁਧਾਰ ਦੀ ਪੁਲਿਸ ਪਾਰਟੀ, SHO ਸਾਹਿਬ ਤੇ ਪੂਰੀ ਟੀਮ ਵੱਲੋਂ ਅੱਜ ਇੱਥੇ ਸਰਚ ਅਪਰੇਸ਼ਨ ਚਲਾਇਆ ਗਿਆ ਵਾ, ਜਿਸ ਸਰਚ ਅਪਰੇਸ਼ਨ ਦੇ ਤਹਿਤ ਸਾਨੂੰ ਜਿੰਨੇ ਬੰਦੇ ਸ਼ੱਕੀ ਸੀ, ਅਲੱਗ-ਅਲੱਗ ਘਰਾਂ ਦੇ ਵਿੱਚ ਸਰਚ ਵੀ ਕੀਤੀ ਗਈ ਹੈ।
ਠੀਕ ਹੈ ਜੀ।
ਸਾਨੂੰ ਕਈ ਬਰਾਮਦਗੀਆਂ ਵੀ ਹੋਈਆਂ ਵਾ। ਅਜੇ ਸਰਚ ਅਪਰੇਸ਼ਨ ਜਾਰੀ ਹੈ।
ਠੀਕ ਹੈ ਜੀ।
ਤੇ ਰਿਕਵਰੀਜ਼ ਕਰਕੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਬੰਦੇ ਨਸ਼ੇ ਦਾ ਕਾਰੋਬਾਰ ਕਰਦੇ ਨੇ, ਮੈਂ ਉਹਨਾਂ ਸਾਰਿਆਂ ਨੂੰ ਵਾਰਨਿੰਗ ਵੀ ਦੇਣਾ ਚਾਹੂੰਗਾ ਕਿ ਉਹ ਆਪਣੇ ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਪੁਲਿਸ ਪਾਰਟੀ, ਇਹ ਸਾਡੀ ਅੱਜ ਦੇ ਟਾਈਮ 'ਚ ਬਿਲਕੁਲ ਪ੍ਰਾਇਓਰਟੀ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ। ਜੇ ਸਾਨੂੰ ਕਿਸੇ ਦੀ ਕੋਈ ਇਨਫੋਰਮੇਸ਼ਨ ਮਿਲਦੀ ਆ, ਕਿਸੇ ਦੀ ਕੋਈ ਬਰਾਮਦਗੀ ਹੁੰਦੀ ਆ, ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਜੇ ਕੋਈ ਕਾਰੋਬਾਰ ਇਸ ਚੀਜ਼ ਦੇ ਵਿੱਚ ਪਿਆ ਹੋਇਆ ਵਾ, ਇਸ ਚੀਜ਼ ਤੋਂ ਬਾਜ਼ ਆਓ, ਕਿਉਂਕਿ ਜੋ ਵੀ ਲੋਕ ਇਸ ਕਾਰੋਬਾਰ ਦੇ ਨਾਲ ਆਪਣੀ ਪ੍ਰਾਪਰਟੀ ਬਣਾਉਂਦੇ ਆ ਜਾਂ ਆਪਣਾ ਕੋਈ ਵੀ ਘਰ-ਬਾਰ ਬਣਾਉਂਦੇ ਆ, ਜੋ ਵੀ ਲੀਗਲ ਦੇ ਤਹਿਤ ਸਾਡੇ ਵੱਲੋਂ ਕਈ ਕੇਸ ਭੇਜੇ ਗਏ ਨੇ, ਜਿਸ ਦੇ ਤਹਿਤ ਤੁਹਾਡੇ ਘਰ ਵੀ ਜ਼ਬਤ ਕੀਤੇ ਜਾ ਸਕਦੇ ਨੇ ਤੇ ਤੁਹਾਡੇ ਘਰ ਉਸ ਤੋਂ ਬਾਅਦ ਕੁਰਕੀ ਹੋ ਕੇ ਵੇਚੇ ਵੀ ਜਾਣਗੇ। ਸੋ ਜੇ ਨਸ਼ੇ ਦੀ ਕਮਾਈ ਨਾਲ ਕੋਈ ਵੀ ਤੁਸੀਂ ਕੋਈ ਟਰੈਕਟਰ, ਕੋਈ ਗੱਡੀ, ਕੋਈ ਘਰ, ਕੁਝ ਵੀ ਬਣਾਉਣੇ ਹੋ, ਉਸ ਚੀਜ਼ ਤੇ ਵੀ ਅਟੈਚਮੈਂਟ ਐਂਡ ਕੁਰਕੀ ਹੋ ਸਕਦੀ ਹੈ ਜੀ।
ਤੇ ਸਰ ਜੀ, ਅੱਜ ਤੁਹਾਨੂੰ ਜਿਹੜੀ ਪੱਖੋਵਾਲ ਦੀ ਪੰਚਾਇਤ ਆ, ਕਈ ਪਿੰਡਾਂ 'ਚ ਇਹ ਹੁੰਦਾ ਵੀ ਪੰਚਾਇਤ ਸਹਿਯੋਗ ਨਹੀਂ ਕਰਦੀ, ਤੇ ਤੁਹਾਨੂੰ ਅੱਜ ਪੱਖੋਵਾਲ ਦੀ ਪੰਚਾਇਤ ਦੇ ਵੱਲੋਂ ਕੋਈ ਸਹਿਯੋਗ ਕਿਵੇਂ ਮਿਲਿਆ ਜੀ?
ਇਹ ਥੋੜਾ ਰਲਾ ਮਿਲਵਾਂ ਸੀਗਾ। ਮੈਨੂੰ ਪੰਚਾਇਤ ਤੋਂ ਸ਼ਿਕਾਇਤ ਵੀ ਹੈ ਕਿ ਇਹਨਾਂ ਨੇ ਸਾਨੂੰ ਇਹ ਚੀਜ਼ ਪਹਿਲਾਂ ਧਿਆਨ 'ਚ ਨਹੀਂ ਲਿਆਂਦੀ ਗੀ।
ਠੀਕ ਹੈ ਜੀ।
ਸਾਨੂੰ ਓਵਰਡੋਜ਼ ਦੇ ਕੇਸ ਆਏ ਸੀ। ਸੋ ਪੰਚਾਇਤਾਂ ਦਾ ਵੀ ਫਰਜ਼ ਬਣਦਾ ਕਿ ਸਾਨੂੰ ਉਹ ਪਹਿਲ ਦੇ ਆਧਾਰ ਤੇ ਆ ਕੇ ਦੱਸਣ, ਕਿਉਂਕਿ ਹਰ ਪਿੰਡ ਦੇ ਵਿੱਚ ਜੇ ਕਿਤੇ 5000 ਜਨਸੰਖਿਆ, ਕਿਤੇ 6000 ਆ, ਤਾਂ ਨਸ਼ੇ ਕਰਨ ਵਾਲੇ, ਨਸ਼ਾ ਵੇਚਣ ਵਾਲੇ ਤਾਂ 10-15 ਹੀ ਹੁੰਦੇ ਆ। ਸੋ ਜੇ ਆਪਾਂ 5-6000 ਬੰਦਾ ਇਕੱਠਾ ਹੋ ਕੇ 10-15 ਬੰਦਿਆਂ ਦਾ ਸਾਹਮਣਾ ਨਹੀਂ ਕਰ ਸਕਦੇ, ਤਾਂ ਸਾਨੂੰ ਤੁਹਾਡੀ ਵੀ ਸਹਿਯੋਗ ਦੀ ਪੂਰੀ ਲੋੜ ਆ। ਬਾਕੀ ਸਰਪੰਚ ਸਾਹਿਬ, ਪੰਚਾਇਤ ਸਾਡੇ ਨਾਲ ਹੀ ਰਹੀ ਹੈ, ਸਾਨੂੰ ਘਰ ਸ਼ਨਾਖਤ ਕਰਵਾਉਣ ਦੇ ਵਿੱਚ ਇਹਨਾਂ ਨੇ ਬਹੁਤ ਮਦਦ ਕੀਤੀ ਹੈ। ਬਟ ਅੱਗੇ ਤੋਂ ਮੈਂ ਚਾਹੁੰਦਾ ਕਿ ਸਾਨੂੰ ਪਿੰਡ ਦੀ ਪੰਚਾਇਤ ਆ ਕੇ ਦੱਸੇ ਕਿ ਇਹ ਬੰਦੇ ਇਸ ਚੀਜ਼ ਦਾ ਕਾਰੋਬਾਰ ਕਰਦੇ ਆ, ਤਾਂ ਕਿ ਇਹਨਾਂ ਬੰਦਿਆਂ ਨੂੰ ਆਪਾਂ ਠੱਲ ਪਾ ਸਕੀਏ, ਕਿਉਂਕਿ ਜੇ ਪੰਚਾਇਤ ਇਕੱਠੀ ਹੋ ਜੇ, ਸਾਰਾ ਪਿੰਡ ਇਕੱਠਾ ਹੋ ਜੇ, ਮੈਨੂੰ ਲੱਗਦਾ ਕਿ 10-15 ਬੰਦੇ ਕਿਸੇ ਚੀਜ਼ ਇਸ ਤਰੀਕੇ ਦਾ ਕਾਰੋਬਾਰ ਕਰ ਸਕਦੇ ਆ।
ਬਾਕੀ ਸਰ ਜੀ, ਕੋਈ ਜਾਣਕਾਰੀ ਦਿੰਦੇ ਆ ਪੰਚਾਇਤ ਜਾਂ ਕੋਈ ਨਗਰ ਵੱਲੋਂ, ਉਹ ਜਾਣਕਾਰੀ ਪ੍ਰਸ਼ਾਸਨ ਗੁਪਤ ਰੱਖੀ ਜਾਂਦੀ ਹੈ ਜਾਣਕਾਰੀ ਜੀ?
ਬਿਲਕੁਲ ਜੀ, ਜੇ ਕੋਈ ਵੀ ਜਾਣਕਾਰੀ ਦਿੰਦਾ, ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਡਰੱਗ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਜਾਂਦੇ ਨੇ, ਠੀਕ ਹੈ। ਜੇ ਤੁਸੀਂ ਉਸ ਨੰਬਰ ਤੇ ਨੋਟ ਕਰਾਉਣੇ ਹੋ ਤਾਂ ਸਾਨੂੰ ਪੁਲਿਸ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਲੱਗਣਾ ਕਿ ਕਿਸ ਬੰਦੇ ਨੇ ਨੋਟ ਕਰਾਇਆ ਵਾ। ਉਹ ਤੁਹਾਡਾ ਜੋ ਰਿਕਾਰਡ ਆ ਨੋਟ ਕਰਾਉਣ ਵਾਲੇ ਦਾ ਚੰਡੀਗੜ੍ਹ ਤੱਕ ਹੀ ਸੀਮਤ ਰਹਿ ਜਾਂਦਾ ਵਾ। ਤੇ ਸਾਡੇ ਕੋਲ ਆਉਂਦਾ ਸਿਰਫ ਨਾਮ, ਪਤਾ, ਕਿੱਥੇ ਵੇਚਦਾ, ਕੀ ਵੇਚਦਾ, ਉਹਦਾ ਘਰ ਕਿੱਥੇ, ਸਿਰਫ ਇਹੀ ਡਿਟੇਲ ਆਉਂਦੀ ਹੈ। ਇਸ ਕਰਕੇ ਜੇ ਤੁਸੀਂ ਗੁਪਤ ਨੰਬਰ ਤੇ ਕੋਈ ਵੀ ਸੂਚਨਾ ਦਿੰਦੇ ਹੋ, ਤੁਹਾਡੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ। ਬਾਕੀ ਅਸੀਂ ਬਤੌਰ SHO ਸੁਧਾਰ, ਬਾਕੀ ਮੇਰੇ ਕੋਲ ਜੇ ਤੁਸੀਂ ਮੇਰੇ ਕੋਲ ਵੀ ਕੋਈ ਵੀ ਸੂਚਨਾ ਲੈ ਕੇ ਆਓਗੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਕੋਈ ਵੀ ਤੁਹਾਡਾ ਨਾਮ ਲੋਕਾਂ ਤੱਕ ਅਸ਼ਰ ਨਹੀਂ ਕਰਾਂਗੇ। ਅਸੀਂ ਜੋ ਬਣਦੀ ਕਾਰਵਾਈ, ਜਿਸ ਦਾ ਵੀ ਤੁਸੀਂ ਨਾਮ ਲਓਗੇ, ਬਿਨਾਂ ਕਿਸੇ ਦੱਸੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ ਜੀ, ਇਹ ਤਾਂ ਹੋ ਗਈ ਜਿਹੜੀ ਚਿੱਟਾ ਵੇਚ ਰਹੇ ਨੇ, ਤੇ ਜਿਹੜੇ ਮਤਲਬ ਕੋਈ ਨੌਜਵਾਨ ਇਸ ਦਲਦਲ ਦੇ ਵਿੱਚ ਧਸੇ ਹੋਏ ਨੇ, ਪੀੜਤ ਨੇ, ਜਾਂ ਆਪਾਂ ਨੂੰ ਇਹ ਕਹਿ ਲਓ ਵੀ ਸਾਡੇ ਜਿਹੜੇ ਮੁੱਖ ਮੰਤਰੀ ਨੇ ਪੰਜਾਬ, ਉਹ ਵੀ ਇਹ ਕਹਿੰਦੇ ਹੁੰਦੇ ਨੇ ਵੀ ਕਈ ਨੌਜਵਾਨ ਜਿਹੜੇ ਨੇ ਉਹ ਇਸ ਦਲਦਲ ਦੇ ਵਿੱਚ ਕਿਸੇ ਕਾਰਨਾਂ ਕਰਕੇ ਫਸੇ ਹੋਏ ਨੇ, ਵੀ ਉਹਨਾਂ ਦੇ ਪ੍ਰਤੀ ਕੀ ਹੈ? ਜੇ ਕੋਈ ਪੰਚਾਇਤ ਕੋਲੇ ਆਉਂਦੇ ਨੇ ਉਹ ਨੌਜਵਾਨ ਜਾਂ ਤੁਹਾਡੇ ਕੋਲ ਜਾਂਦੇ ਨੇ, ਉਹਨਾਂ ਦਾ ਕੋਈ ਇਲਾਜ ਕੋਈ ਸਰਕਾਰ ਵੱਲੋਂ ਜਾਂ ਕੋਈ?
ਬਿਲਕੁਲ ਜੀ, ਇਸ ਦੇ ਖਾਸ ਤੌਰ ਤੇ ਜਿਵੇਂ ਕਿ ਅਸੀਂ ਲੁਧਿਆਣਾ ਦਿਹਾਤੀ 'ਚ ਅਸੀਂ ਪੋਸਟਡ ਆ, ਸੋ ਸਾਡੇ ਜਗਰਾਉਂ ਵਿਖੇ ਇੱਕ ਬਹੁਤ ਵੱਡਾ ਰੀਹੈਬਿਲਿਟੇਸ਼ਨ ਸੈਂਟਰ ਆ, ਜਿਸ ਦੇ ਤਹਿਤ ਸਾਡੇ ਵੱਲੋਂ ਬਿਲਕੁਲ ਕਲੀਅਰ ਡਾਇਰੈਕਸ਼ਨ ਨੇ, ਜੋ ਨਸ਼ਾ ਵੇਚਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਪਰ ਜੋ ਨਸ਼ਾ ਕਰਨ ਦੇ ਆਦੀ ਨੇ ਉਹ ਤਾਂ ਖੁਦ ਇੱਕ ਤਰ੍ਹਾਂ ਦੇ ਮਰੀਜ਼ ਨੇ।
ਠੀਕ ਹੈ ਜੀ।
ਸੋ ਉਹਨਾਂ ਬੰਦਿਆਂ ਨੂੰ ਅਸੀਂ ਰੀਹੈਬਿਲਿਟੇਟ ਕਰਾਂਗੇ, ਉਹਨਾਂ ਨੂੰ ਸਾਡੇ ਕੋਲ ਨਿਸ਼ਚਿੰਤ ਹੋ ਕੇ ਖੁਦ ਸਾਡੇ ਕੋਲ ਆਉਣ। ਜਿਵੇਂ ਕਿ ਅਸੀਂ ਪਿਛਲੇ ਦਿਨੀ ਇੱਕ ਹਲਵਾਰੇ ਦੇ ਨੌਜਵਾਨ ਨੂੰ ਐਡਮਿਟ ਕਰਾਇਆ ਵਾ, ਜੋ ਕਿ ਇਸ ਟਾਈਮ ਜੇਰੇ ਇਲਾਜ ਆ। ਉਸ ਚੀਜ਼ ਦੇ ਵਿੱਚ ਕੋਈ ਸਜ਼ਾ ਨਹੀਂ ਹੈ, ਕੋਈ ਨਹੀਂ ਹੈ। ਤੁਹਾਨੂੰ ਬਿਲਕੁਲ ਚੰਗੇ ਤਰੀਕੇ ਨਾਲ ਜਿੰਨੇ ਮਹੀਨੇ ਦਾ ਕੋਰਸ ਆ ਪੂਰਾ ਕਰਵਾ ਕੇ ਨਸ਼ਾ ਛੁਡਵਾਇਆ ਜਾਊਗਾ। ਸੋ ਅੱਜ ਸਾਨੂੰ ਪੱਖੋਵਾਲ ਪਿੰਡ ਤੋਂ ਵੀ ਕਈ ਬੰਦੇ ਸਾਹਮਣੇ ਆਏ ਨੇ ਜੋ ਨਸ਼ਾ ਛੱਡਣਾ ਚਾਹੁੰਦੇ ਨੇ।
ਠੀਕ ਹੈ ਜੀ।
ਸੋ ਉਹਨਾਂ ਬੰਦਿਆਂ ਨੂੰ ਵੀ, ਨੌਜਵਾਨਾਂ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਕਿ ਕੋਰਟ ਦੇ ਆਰਡਰ ਕਰਾ ਕੇ ਉਹਨਾਂ ਨੂੰ ਅਸੀਂ ਰੀਹੈਬਿਲਿਟੇਸ਼ਨ ਸੈਂਟਰ 'ਚ ਐਡਮਿਟ ਕਰਾਵਾਂਗੇ ਤੇ ਬਹੁਤ ਜਲਦੀ ਤੁਹਾਡੇ ਸਾਹਮਣੇ ਨਸ਼ਾ ਛੱਡ ਕੇ ਵੀ ਆਉਣਗੇ। ਸੋ ਜੇ ਕੋਈ ਨਸ਼ਾ ਕਰਦਾ ਵਾ, ਉਸ ਦੇ ਖਿਲਾਫ ਕੋਈ ਸਜ਼ਾ ਨਹੀਂ, ਬਲਕਿ ਤੁਸੀਂ ਸਾਨੂੰ ਸਾਡੇ ਧਿਆਨ ਵਿੱਚ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਅਸੀਂ ਐਡਮਿਟ ਕਰਾ ਕੇ ਉਹਨਾਂ ਨੂੰ ਨਸ਼ਾ ਮੁਕਤ ਕਰ ਸਕੀਏ ਜੀ।
ਤੇ ਸਰ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਸ ਤਰ੍ਹਾਂ ਅੱਜ ਸਰਚ ਅਪਰੇਸ਼ਨ ਕੀਤਾ ਗਿਆ, ਆਉਣ ਵਾਲੇ ਦਿਨਾਂ 'ਚ ਵੀ ਇਹ ਜਾਰੀ ਰਹੂਗਾ ਇਸ ਤਰ੍ਹਾਂ?
ਬਿਲਕੁਲ ਜੀ, ਸਾਡਾ ਤਾਂ ਮਤਲਬ ਪਿਛਲੇ ਕਈ ਦਿਨਾਂ ਤੋਂ, ਪਿਛਲੇ ਕਈ ਮਹੀਨਿਆਂ ਤੋਂ ਜਾਰੀ ਹੈ।
ਠੀਕ ਹੈ ਜੀ।
ਵੱਖ-ਵੱਖ ਪਿੰਡਾਂ ਜਿਵੇਂ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਸੋ ਅਸੀਂ ਉਹਨਾਂ ਦੇ ਵਿੱਚ ਇਹ ਸਰਚ ਅਪਰੇਸ਼ਨ ਕਰਦੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਸਿਕਿਉਰ ਫੀਲ ਕਰਨ, ਲੋਕੀ ਸੇਫ ਫੀਲ ਕਰਨ ਤੇ ਸਾਡੇ ਤੱਕ ਰੀਚ ਕਰ ਸਕਣ।
ਠੀਕ ਹੈ ਜੀ। ਧੰਨਵਾਦ ਕਰਦੇ ਹਾਂ ਜੀ ਅਸੀਂ DSP ਸਾਡੇ ਦਾਖਾ ਸਾਹਿਬ ਜੀਆਂ ਦਾ, ਸਮੁੱਚੀ ਪੰਚਾਇਤ ਦਾ ਤੇ ਸਾਡੇ SHO ਸਰਦਾਰ ਜਸਵਿੰਦਰ ਸਿੰਘ ਜੀਆਂ ਦਾ ਤੇ malwa live 365 ਦੇ ਵੱਲੋਂ ਸਾਰੀ ਹੀ ਜਿਹੜੀ ਟੀਮ ਅੱਜ ਆਈ ਆ, ਬਹੁਤ ਬਹੁਤ ਧੰਨਵਾਦ ਆ। ਤੇ ਇੱਥੇ ਵੱਡੀ ਗੱਲ ਇਹ ਵੀ ਦੱਸਣ ਵਾਲੀ ਆ ਕਿ ਜਿਹੜੇ ਨਗਰ ਦੇ ਲੋਕ ਵੀ ਖੁਸ਼ ਨੇ ਇਸ ਚੀਜ਼ ਤੋਂ। ਬਹੁਤ ਸਾਰੇ ਸੱਜਣਾਂ ਦੇ ਜਿਹੜੇ ਸਾਨੂੰ ਫੋਨ ਆਏ ਬਈ ਮਤਲਬ ਪਿੰਡ ਵਾਲੇ ਚਾਹੁੰਦੇ ਸੀਗੇ ਜੀ ਇਸ ਤਰ੍ਹਾਂ, ਕਿਉਂਕਿ ਉਹ ਸਾਡੇ ਹੀ ਪਰਿਵਾਰਾਂ ਦੇ ਬੱਚੇ ਨੇ, ਵੀ ਉਹ ਆਪਦਾ ਇਸ ਚੀਜ਼ ਤੋਂ ਦਲਦਲ ਚੋਂ ਨਿਕਲਣ। ਤੇ ਜਿਹੜੇ ਵੇਚਦੇ ਨੇ ਜੀ, ਉਹ ਜਿਵੇਂ ਸਾਹਿਬ ਨੇ ਕਿਹਾ ਵੀ ਉਹ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਵੀ ਮਤਲਬ ਚੰਗੇ ਰਸਤੇ ਤੇ ਲਿਆਂਦਾ ਜਾਊਗਾ। ਧੰਨਵਾਦ ਜੀ ਸਰ।
ਠੀਕ ਹੈ ਜੀ।